ਤੁਸੀਂ ਵੱਡੀ ਖਬਰ ਕਲਕੱਤਾ ਰੇਪ ਮਾਮਲੇ ਨਾਲ ਜੁੜੀ ਹੋਈ ਹੈ, ਜੋ ਬੀਤੇ ਸਮੇਂ ਇੱਕ ਡਾਕਟਰ ਨਾਲ ਰੇਪ ਹੋਇਆ ਸੀ ਅਤੇ ਉਸ ਤੋਂ ਬਾਅਦ ਬੇਰਹਿਮੀ ਨਾਲ ਡਾਕਟਰ ਦਾ ਕਤਲ ਕੀਤਾ ਜਾਂਦਾ। ਉਸ ਮਾਮਲੇ 'ਚ ਅੱਜ ਕੋਰਟ ਵੱਲੋਂ ਵੱਡਾ ਫੈਸਲਾ ਸੁਣਾ ਦਿੱਤਾ ਹੈ। ਤਾਂ ਕੁਝ ਸਮੇਂ ਬਾਅਦ ਹੀ ਵੱਡਾ ਜਿਹੜਾ ਫੈਸਲਾ ਕੋਰਟ ਨੇ ਸੁਣਾਇਆ ਅਤੇ ਜੋ ਅਗਸਤ ਮਹੀਨੇ ਵਿੱਚ ਦੇਖਿਆ ਗਿਆ ਕਿ ਕਲਕੱਤਾ ਦੇ ਆਰਜੀਕਰ ਮੈਡੀਕਲ ਕਾਲਜ ਵਿੱਚ ਇੱਕ ਡਾਕਟਰ ਮਹਿਲਾ ਨਾਲ ਰੇਪ ਦੀ ਘਟਨਾ ਹੁੰਦੀ ਹੈ ਅਤੇ ਉਸ ਤੋਂ ਬਾਅਦ ਡਾਕਟਰ ਦਾ ਕਤਲ ਤੱਕ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਪੂਰੇ ਦੇਸ਼ ਵਿੱਚ ਇਸ ਮਾਮਲੇ ਨੂੰ ਲੈ ਕੇ ਪ੍ਰਦਰਸ਼ਨ ਕੀਤੇ ਜਾਂਦੇ ਨੇ। ਤਾਂ ਹੁਣ ਉਸ ਮਾਮਲੇ 'ਚ ਕੋਰਟ ਨੇ ਵੱਡਾ ਫੈਸਲਾ ਸੁਣਾਇਆ ਅਤੇ ਸਿਆਲਦਾ ਕੋਰਟ ਨੇ ਵੱਡਾ ਫੈਸਲਾ ਸੁਣਾਉਂਦਿਆਂ ਹੋਇਆਂ ਉਮਰ ਕੈਦ ਦੀ ਸਜ਼ਾ ਜਿਹੜੀ ਆ ਉਹ ਸੁਣਾ ਦਿੱਤੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕੋਲਕਾਤਾ ਮਾਮਲੇ ਵਿੱਚ ਕਤਲ ਮਾਮਲੇ ਅਤੇ ਰੇਪ ਮਾਮਲੇ ਨਾਲ ਜੁੜੀ ਹੋਈ, ਜੋ ਕਿ ਡਾਕਟਰ ਦਾ ਕਤਲ ਕੀਤਾ ਗਿਆ ਸੀ, ਉਸ ਵਿੱਚ ਕੋਰਟ ਨੇ ਵੱਡਾ ਫੈਸਲਾ ਸੁਣਾਇਆ। ਤਾਂ ਦੱਸ ਦਈਏ ਕਿ ਕਲਕੱਤਾ ਦੇ ਸਰਕਾਰੀ ਆਰਜੀਕਰ ਮੈਡੀ ਮੈਡੀਕਲ ਕਾਲਜ ਦੇ ਹਸਪਤਾਲ 'ਚ ਇੱਕ ਮਹਿਲਾ ਡਾਕਟਰ ਨਾਲ ਬੇਰਹਿਮੀ ਦੇ ਨਾਲ ਮੁਲਜ਼ਮ ਵੱਲੋਂ ਸਿਵਲ ਵਲੰਟੀਅਰ ਸੰਜੇ ਰਾਏ, ਜੋ ਕਿ ਉਹ ਉਸੇ ਕਾਲਜ 'ਚ ਸੀ ਆ, ਉਸ ਵੱਲੋਂ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਸੰਜੇ ਰਾਏ ਵੱਲੋਂ ਅਤੇ ਉਸ ਨੂੰ ਹੁਣ ਜਿਹੜੀ ਆ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਸਿਆਲਦਾ ਅਦਾਲਤ ਨੇ ਵਧੀਕ ਜ਼ਿਲ੍ਹਾ ਸੈਸ਼ਨ ਜੱਜ ਅਨਿਰਬਾਨ ਦਾਸ ਨੇ ਇਹ ਸਜ਼ਾ ਸੁਣਾ ਦਿੱਤੀ ਹੈ ਤੇ ਸੀਬੀਆਈ ਦੇ ਵਕੀਲ ਨੇ ਹਾਲਾਂਕਿ ਮੌਤ ਦੀ ਸਜ਼ਾ ਦੀ ਮੰਗ ਕੀਤੀ ਸੀ। ਸੀਬੀਆਈ ਨੇ ਕਿਹਾ ਹੈ ਕਿ ਸਜ਼ਾ ਨਾਲ ਸਮਾਜ ਵਿੱਚ ਭਰੋਸਾ ਬਹਾਲ ਹੋਵੇਗਾ, ਕਿਉਂਕਿ ਇਸ ਕੇਸ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਸੀ। ਪਰਿਵਾਰ ਦੇ ਵਕੀਲ ਨੇ ਮੰਗ ਕੀਤੀ ਕਿ ਫਾਂਸੀ ਦੀ ਬਜਾਏ ਕੋਈ ਹੋਰ ਸਜ਼ਾ ਦਿੱਤੀ ਜਾਵੇ। ਸੰਜੇ ਰਾਏ ਨੂੰ ਭਾਰਤੀ ਨਿਆਂ ਸੰਹਿਤਾ ਦੀ ਧਾਰਾ ਚੌਂਹਠ, ਜੋ ਕਿ ਜਬਰ ਜਨਾਹ ਦੇ ਅਧੀਨ ਆਉਂਦੀ ਹੈ, ਜਿਹੜੀ ਦੂਜੇ ਛਿਆਹਠ ਏ ਯਾਨੀ ਕਿ ਜਬਰ ਜਨਾਹ ਤੋਂ ਬਾਅਦ ਮੌਤ ਤੇ ਇੱਕ ਸੌ ਤਿੰਨ ਕਤਲ ਦੇ ਤਹਿਤ ਦੋਸ਼ੀ ਠਹਿਰਾਇਆ ਗਿਆ ਤੇ ਸੰਜੇ, ਜੋ ਕਿ ਇਸ ਕੇਸ ਦਾ ਇਕਲੌਤਾ ਮੁੱਖ ਦੋਸ਼ੀ ਸੀ, ਉਸ ਨੂੰ ਘਟਨਾ ਦੇ ਇੱਕ ਸੌ ਬਾਹਠ ਦਿਨਾਂ ਬਾਅਦ ਸਿਆਲਦਾ ਅਦਾਲਤ ਵਿੱਚ ਉਨਾਹਠ ਦਿਨਾਂ ਦੀ ਨਿਆਂਇਕ ਪ੍ਰਕਿਰਿਆ ਤੋਂ ਬਾਅਦ ਮੁਲਜ਼ਮ ਠਹਿਰਾਇਆ ਗਿਆ ਸੀ। ਮਾਮਲੇ ਦੀ ਜਾਂਚ ਸੀਬੀਆਈ ਕਰ ਰਹੀ ਸੀ। ਦੱਸ ਦਈਏ ਕਿ ਨੌਂ ਅਗਸਤ ਵੀਹ ਸੌ ਚੌਵੀ ਨੂੰ ਹਸਪਤਾਲ ਦੇ ਸੈਮੀਨਾਰ ਹਾਲ ਚੋਂ ਇੱਕ ਮਹਿਲਾ ਡਾਕਟਰ ਦੀ ਲਾਸ਼ ਬਰਾਮਦ ਹੋਈ ਸੀ। ਅਗਲੇ ਦਿਨ ਸੰਜੇ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਾਮਲੇ 'ਚ ਇਕਵੰਜਾ ਲੋਕਾਂ ਦੇ ਬਿਆਨ ਦਰਜ ਕੀਤੇ ਗਏ। ਮਾਮਲੇ 'ਚ ਮੁਲਜ਼ਮ ਸੰਜੇ ਰਾਏ ਦੀ ਮਾਂ ਨੇ ਐਤਵਾਰ ਨੂੰ ਕੋਰਟ ਵਿੱਚ ਕਿਹਾ ਕਿ ਜੇਕਰ ਉਸ ਦਾ ਬੇਟਾ ਦੋਸ਼ੀ ਹੈ ਤਾਂ ਉਸ ਨੂੰ ਮੌਤ ਦੇ ਸਜ਼ਾ ਦਿੱਤੀ ਜਾ ਚਾਹੀਦੀ ਹੈ, ਸਜ਼ਾ ਦੇਣੀ ਚਾਹੀਦੀ ਹੈ, ਤਾਂ ਭਾਵੇਂ ਉਹ ਸਜ਼ਾ ਜਿਹੜੀ ਹੈ। ਤਾਂ ਉੱਧਰ ਜੇਕਰ ਦੇਖਿਆ ਜਾਵੇ ਕਿ ਇਸ ਮਾਮਲੇ ਨੇ ਪੂਰੇ ਦੇਸ਼ ਵਿੱਚ ਜਿਹੜੇ ਆ ਪ੍ਰਦਰਸ਼ਨ ਕਰਨ ਦੇ ਲਈ ਡਾਕਟਰਾਂ ਨੂੰ ਮਜਬੂਰ ਕਰ ਦਿੱਤਾ ਸੀ, ਕਿਉਂਕਿ ਡਾਕਟਰਾਂ ਨੇ ਕਿਹਾ ਕਿ ਅਸੀਂ ਇਸ ਹਾਲਾਤ ਵਿੱਚ ਆਪਣੇ ਆਪ ਨੂੰ ਜਿਹੜੇ ਆ ਸੇਫ ਨਹੀਂ ਸਮਝਦੇ, ਤਾਂ ਪੂਰੇ ਦੇਸ਼ ਵਿੱਚ ਹੱਲਾ ਬੋਲ ਪ੍ਰਦਰਸ਼ਨ ਕੀਤੇ ਗਏ। ਅਤੇ ਉੱਥੇ ਜੇਕਰ ਦੇਖਿਆ ਗਿਆ ਜਾਵੇ ਕਿ ਕਲਕੱਤਾ ਸਰਕਾਰ ਮੌਕੇ ਤੇ ਜਿਹੜੇ ਕੋਰਟ ਸੀਗੇ, ਉੱਥੇ ਜਦੋਂ ਸਿੱਟ ਬਣਾਈ ਜਾਂਦੀ ਹੈ, ਪੁਲਿਸ ਵੱਲੋਂ ਜਿਹੜੀ ਆ ਕਾਰਵਾਈ ਨੂੰ ਲੈ ਕੇ ਵੀ ਸੁਪਰੀਮ ਕੋਰਟ ਵੱਲੋਂ ਅਹਿਮ ਟਿੱਪਣੀਆਂ ਕੀਤੀਆਂ ਗਈਆਂ ਸੀ। ਤਾਂ ਇੱਥੋਂ ਤੱਕ ਜੋ ਕਿ ਡੀਜੀਪੀ ਸੀ ਉਸ ਨੂੰ ਵੀ ਜਿਹੜਾ ਬਰਖਾਸਤ ਕਰਨ ਦੇ ਹੁਕਮ ਹੈ ਜਿਹੜੇ ਉਹ ਕੀਤੇ ਗਏ ਸੀ ਸੁਪਰੀਮ ਕੋਰਟ ਵੱਲੋਂ। ਇਸ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ ਸੀ। ਸੁਪਰੀਮ ਕੋਰਟ ਨੇ ਇਸ ਮਾਮਲੇ 'ਚ ਦਖਲ ਦਿੱਤਾ ਸੀ ਕਿਉਂਕਿ ਪੂਰੇ ਦੇਸ਼ ਦੇ ਡਾਕਟਰ ਜਿਹੜੇ ਆ ਹੜਤਾਲ ਤੇ ਚਲੇ ਗਏ ਸੀ ਤੇ ਸੁਪਰੀਮ ਕੋਰਟ ਨੇ ਭਰੋਸਾ ਦਿਵਾਇਆ ਸੀ ਕਿ ਅਸੀਂ ਹਰ ਪੱਖ ਤੋਂ ਨਿਆਂ ਦਿਵਾਵਾਂਗੇ। ਉਸੇ ਦੇ ਤਹਿਤ ਉਸ ਤੋਂ ਕੁਝ ਸਮਾਂ ਜਿਹੜਾ ਪ੍ਰਦਰਸ਼ਨ ਕਰਨ ਤੋਂ ਬਾਅਦ ਡਾਕਟਰ ਜਿਹੜੇ ਆ ਵਾਪਸ ਪਰਤਦੇ ਆ ਤੇ ਕੰਮਕਾਰ ਹਸਪਤਾਲਾਂ 'ਚ ਸ਼ੁਰੂ ਕਰ ਦਿੰਦੇ ਨੇ। ਤਾਂ ਇਹ ਵੱਡਾ ਮਾਮਲਾ ਸੀਗਾ ਜੋ ਕਿ ਕਲਕੱਤਾ ਵਿੱਚ ਵੱਡਾ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਸੀ, ਕਲਕੱਤਾ ਦੇ ਸਰਕਾਰੀ ਆਰਜੀ ਕਰ ਮੈਡੀਕਲ ਕਾਲਜ 'ਚ, ਜਿੱਥੇ ਇੱਕ ਮਹਿਲਾ ਡਾਕਟਰ ਨਾਲ ਬੇਰਹਿਮੀ ਨਾਲ ਰੇਪ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਅਤੇ ਹਾਲਾਂਕਿ ਇੱਕ ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਸੁਪਰੀਮ ਕੋਰਟ ਨੇ ਉਕਤ ਮ੍ਰਿਤਕ ਡਾਕਟਰ ਦਾ ਨਾਮ ਵੀ ਜਿਹੜਾ ਨਸ਼ਰ ਕਰਨ ਨਾ ਨਸ਼ਰ ਕਰਨ ਦੇ ਆਦੇਸ਼ ਦਿੱਤੇ ਸੀ ਕਿ ਕਿਸੇ ਵੀ ਹਾਲਤ ਵਿੱਚ ਡਾਕਟਰ ਦੀ ਤਸਵੀਰ ਅਤੇ ਡਾਕਟਰ ਦਾ ਨਾਂ ਜਿਹੜਾ ਉਹ ਕਿਸੇ ਵੀ ਮੀਡੀਆ ਅਦਾਰੇ ਨੇ ਨਹੀਂ ਜਿਹੜਾ ਨਸ਼ਰ ਕਰਨਾ ਅਤੇ ਕਿਸੇ ਵੀ ਵਿਅਕਤੀ ਨੇ ਫੋਟੋ ਵਗੈਰਾ ਕੋਈ ਸ਼ੇਅਰ ਨਹੀਂ ਕਰਨੀ। ਤਾਂ ਇੰਨਾ ਜਿਹੜਾ ਇਹ ਗੰਭੀਰ ਮਸਲਾ ਸੀਗਾ ਕਿ ਸੁਪਰੀਮ ਕੋਰਟ ਨੂੰ ਸਖਤ ਤੋਂ ਸਖਤ ਜਿਹੜੇ ਆ ਆਦੇਸ਼ ਜਾਰੀ ਕਰਨੇ ਪੈ ਗਏ ਸੀ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਪੱਛਮੀ ਬੰਗਾਲ ਸਰਕਾਰ ਨੂੰ ਵੀ ਵੱਡੇ ਜਿਹੜੇ ਆ ਉਹ ਆਦੇਸ਼ ਸੁਣਾਏ ਗਏ ਸੀ, ਵੱਡੀ ਤਾੜਨਾ ਕੀਤੀ ਗਈ ਸੀ ਅਤੇ ਮੰਗ ਵੀ ਵੱਡੇ ਪੱਧਰ ਤੇ ਉੱਠ ਰਹੀ ਸੀ ਕਿ ਜੋ ਕਲਕੱਤਾ 'ਚ ਇਹ ਮਾਮਲਾ ਹੋਇਆ ਉਸ ਦੇ ਚੱਲਦਿਆਂ ਜਿਹੜੇ ਸੀਐਮ ਨੇ ਬੰਗਲਾ ਪੱਛਮੀ ਬੰਗਾਲ ਦੇ, ਉਹਨਾਂ ਨੂੰ ਮਮਤਾ ਬੈਨਰਜੀ ਨੂੰ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਅਜਿਹੀਆਂ ਮੰਗਾਂ ਵੀ ਉਸ ਸਮੇਂ ਮੰਗਾਂ ਜਿਹੜੀਆਂ ਉੱਠੀਆਂ ਸੀ। ਪਰ ਉਧਰ ਇਸ ਸਾਰੇ ਮਾਮਲੇ ਦੀ ਸੀਬੀਆਈ ਵੱਲੋਂ ਜਦੋਂ ਜਾਂਚ ਸ਼ੁਰੂ ਹੁੰਦੀ ਹੈ ਤਾਂ ਕੁਝ ਸਮੇਂ ਬਾਅਦ ਹੀ, ਕਰੀਬ ਇੱਕ ਸੌ ਬਾਹਠ ਦਿਨਾਂ ਬਾਅਦ ਹੀ ਸਿਆਲਦਾ ਕੋਰਟ ਨੇ ਸਜ਼ਾ ਸੁਣਾ ਦਿੱਤੀ ਹੈ। ਤੇ ਉੱਥੇ ਹੀ ਨੌ ਅਗਸਤ ਵੀਹ ਸੌ ਚੌਵੀ ਨੂੰ ਇਹ ਜਿਹੜੀ ਘਟਨਾ ਵਾਪਰੀ ਸੀ, ਇਸ ਘਟਨਾ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਸੀ। ਪੂਰੇ ਦੇਸ਼ ਵਿੱਚ ਡਾਕਟਰ ਸੜਕਾਂ ਤੇ ਉਤਰੇ, ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤੇ ਗਏ ਅਤੇ ਕਈ ਹਸਪਤਾਲਾਂ ਵਿੱਚ ਮਰੀਜ਼ਾਂ ਨੂੰ ਕਈ ਕਈ ਦਿਨ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਡਾਕਟਰ ਨੇ ਕਿਹਾ ਸੀਗਾ, ਡਾਕਟਰਾਂ ਦਾ ਸਿੱਧਾ ਕਹਿਣਾ ਸੀ ਕਿ ਅਸੀਂ ਜਦੋਂ ਸੇਫ ਨਹੀਂ ਤਾਂ ਅਸੀਂ ਪ੍ਰਦਰਸ਼ਨ ਹੀ ਕਰ ਸਕਦੇ ਹਾਂ। ਤਾਂ ਉੱਥੇ ਹੀ ਸੁਪਰੀਮ ਕੋਰਟ ਦੇ ਭਰੋਸੇ ਤੋਂ ਬਾਅਦ ਕਈ ਜਿਹੜੇ ਹਸਪੀਟਲਾਂ ਦੇ ਡਾਕਟਰ ਸੀ ਉਹ ਵਾਪਸ ਕੰਮ ਤੇ ਪਰਤੇ ਸੀ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਇਸ ਕੇਸ ਨੇ ਪੂਰਾ ਦੇਸ਼ ਹਿਲਾ ਕੇ ਰੱਖ ਦਿੱਤਾ ਸੀ ਅਤੇ ਇਸੇ ਦੇ ਚੱਲਦਿਆਂ ਇਸ ਮਸਲੇ ਤੇ ਪੂਰੇ ਦੇਸ਼ ਦੀਆਂ ਜਿਹੜੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ ਕਿ ਕਦੋਂ ਤੱਕ ਇਸ ਮਾਮਲੇ 'ਚ ਦੋਸ਼ੀ ਨੂੰ ਸਜ਼ਾ ਸੁਣਾਈ ਜਾਏਗੀ। ਤਾਂ ਸੰਜੇ ਰਾਏ, ਜੋ ਕਿ ਇਸ ਘਟਨਾ 'ਚ ਜਿਹੜਾ ਦੋਸ਼ੀ ਸੀ, ਉਸ ਨੂੰ ਉਸਦੇ ਜਦੋਂ ਦੋਸ਼ ਤੈਅ ਹੋ ਗਏ ਤਾਂ ਉਸ ਨੂੰ ਸਜ਼ਾ ਅੱਜ ਸੁਣਾ ਦਿੱਤੀ ਹੈ। ਤਾਂ ਕੋਰਟ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਤੇ ਪੰਜਾਹ ਹਜ਼ਾਰ ਦਾ ਜੁਰਮਾਨਾ ਲਗਾਇਆ ਹੈ ਤੇ ਉੱਥੇ ਹੀ ਪਰਿਵਾਰ ਨੂੰ ਦਸ ਲੱਖ ਰੁਪਏ ਦੇ ਜਿਹੜਾ ਮੁਆਵਜ਼ਾ ਦੇਣ ਦੀ ਵੀ ਗੱਲ ਕਹੀ ਹੈ, ਪਰ ਉਧਰ ਪਰਿਵਾਰ ਨੇ ਕਿਹਾ ਕਿ ਅਸੀਂ ਕਿਸੇ ਤਰ੍ਹਾਂ ਦਾ ਵੀ ਮੁਆਵਜ਼ਾ ਨਹੀਂ ਲਵਾਂਗੇ। ਤਾਂ ਕਿ ਕਿਤੇ ਨਾ ਕਿਤੇ ਵੱਡੀ ਕਾਰ ਵੱਡੇ ਆਦੇਸ਼ ਹੈ ਜਿਹੜੇ ਉਹ ਸਿਆਲਦਾ ਕੋਰਟ ਨੇ ਸੁਣਾਏ ਨੇ, ਵੱਡਾ ਫੈਸਲਾ ਸੁਣਾ ਦਿੱਤਾ ਹੈ ਤੇ ਅੱਜ ਵੱਡਾ ਫੈਸਲਾ ਸੁਣਾਉਂਦੇ ਆ ਕਲਕੱਤਾ ਡਾਕਟਰ ਰੇਪ ਮਾਮਲੇ 'ਚ ਸਜ਼ਾ ਸੁਣਾਈ ਗਈ ਆ, ਦੋਸ਼ੀ ਨੂੰ ਸਜ਼ਾ ਸੁਣਾ ਦਿੱਤੀ ਆ। ਜੱਜ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਸਿਆਲਦਾ ਅਦਾਲਤ ਦੇ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਅਨਿਵਾਰ ਅਨਿਵਾਰਨ ਦਾਸ ਨੇ ਇਹ ਸਜ਼ਾ ਸੁਣਾਈ ਹੈ ਤੇ ਉਸੇ ਦੇ ਤਹਿਤ ਜੇਕਰ ਦੇਖਿਆ ਜਾਵੇ ਕਿ ਵੱਡਾ ਫੈਸਲਾ ਅੱਜ ਕੋਰਟ ਦਾ ਸਾਹਮਣੇ ਆਇਆ। ਹਾਲਾਂਕਿ ਇਸ ਵਿੱਚ ਸੀਬੀਆਈ ਵੱਲੋਂ ਮੌਤ ਦੀ ਸਜ਼ਾ ਮੰਗੀ ਗਈ ਸੀ, ਪਰ ਕੋਰਟ ਨੇ ਸਜ਼ਾ ਜਿਹੜੀ ਉਮਰ ਕੈਦ ਦੀ ਸੁਣਾਈ ਹੈ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਪਰਿਵਾਰਕ ਮੈਂਬਰਾਂ ਨਾਲ ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਸੰਜੇ ਰਾਏ ਦੇ, ਤਾਂ ਉਹਨਾਂ ਨੇ ਸਿੱਧਾ ਕਹਿ ਦਿੱਤਾ ਕਿ ਜਦੋਂ ਉਸਨੇ ਐਡਾ ਵੱਡਾ ਗੁਨਾਹ ਕੀਤਾ ਤਾਂ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇੱਥੋਂ ਤੱਕ ਕਿ ਸੰਜੇ ਰਾਏ ਦੀ ਭੈਣ ਨੇ ਬਿਨਾਂ ਨਾਂ ਦੱਸੇ ਕਿਹਾ ਹੈ ਕਿ ਉਹਨਾਂ ਨੂੰ ਜੋ ਕੁਝ ਵੀ ਜਿਹੜਾ ਅੱਜ ਉਹ ਟੁੱਟ ਗਏ ਨੇ, ਉਹਨਾਂ ਦੇ ਭਰਾ ਨੇ ਜੇਕਰ ਗਲਤ ਕਦਮ ਚੁੱਕਿਆ ਸੀ ਤਾਂ ਅੱਜ ਉਸ ਨੂੰ ਸਜ਼ਾ ਸੁਣਾਈ ਗਈ ਹੈ। ਤੇ ਉਸ ਦੇ ਮਾਂ ਵੱਲੋਂ ਵੀ ਕਿਹਾ ਗਿਆ ਕਿ ਸੰਜੇ ਰਾਏ ਜੇ ਦੋਸ਼ੀ ਹੈ ਤਾਂ ਉਸ ਨੂੰ ਜ਼ਰੂਰ ਸਜ਼ਾ ਸੁਣਾਈ ਜਾਵੇ, ਐਤਵਾਰ ਨੂੰ ਉਸਨੇ ਕਿਹਾ ਸੀ ਅਤੇ ਉਸੇ ਦੇ ਤਹਿਤ ਸਜ਼ਾ ਜਿਹੜੀ ਅੱਜ ਸੁਣਾ ਦਿੱਤੀ ਗਈ ਹੈ। ਤਾਂ ਕਿਤੇ ਨਾ ਕਿਤੇ ਵੱਡਾ ਫੈਸਲਾ ਅੱਜ ਕੋਰਟ ਦਾ ਸਾਹਮਣੇ ਆਇਆ। ਸਿਆਲਦਾ ਕੋਰਟ ਵੱਲੋਂ ਵੱਡਾ ਫੈਸਲਾ ਸੁਣਾਉਂਦੇ ਹੋਏ ਕਲਕੱਤਾ ਰੇਪ ਮਾਮਲੇ 'ਚ ਅੱਜ ਜਿਹੜੀ ਆ ਉਮਰ ਕੈਦ ਦੀ ਸਜ਼ਾ ਜਿਹੜੀ ਸੰਜੇ ਰਾਏ ਨੂੰ ਸੁਣਾਈ ਹੈ।